ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਰੋੜਕੀ ਵਾਲੇ ਭਰਾ ਆਪਣੀ ਜਾਨ ਨੂੰ ਜੋਖਮਾਂ ਵਿੱਚ ਪਾ ਕੇ ਸਾਰੇ ਆਪਦੇ ਨਿੱਕੇ ਨਿਆਣਿਆਂ ਨੂੰ ਛੱਡ ਕੇ ਬੰਨ ਤੇ ਲੱਗੇ ਹੋਏ ਨੇ ਤਾਂ ਕਿ ਕਿਸਾਨਾਂ ਦੀ ਫਸਲ ਤੇ ਗਰੀਬਾਂ ਦੇ ਘਰ ਬਚ ਸਕਣ। ਤੇ ਅੱਜ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸਰਦਾਰ ਬਾਬੂ ਸਿੰਘ ਫਤਿਹਪੁਰ ਸਾਹਿਬ ਤੇ ਸਾਡੇ ਸਾਹਿਬ ਬਲੌਰ ਸਿੰਘ ਜੀ, ਸਾਰੇ ਸਤਿਕਾਰਯੋਗ ਸਾਥੀ, ਅਸੀਂ ਲਗਭਗ ਤਿੰਨ ਚਾਰ ਕਿਲੋਮੀਟਰ ਤੁਰ ਕੇ ਸਾਰੇ ਬੰਨ ਦਾ ਨਿਰੀਖਣ ਕਰ ਰਹੇ ਹਾਂ। ਤੇ ਅੱਜ ਵੀ ਜਿੰਨਾ ਕੁ ਸਾਡੇ ਤੋਂ ਦਿਲ ਪਈ, ਜਿੰਨਾ ਕੁ ਸਾਡੇ ਤੋਂ ਸੰਯੋਗ ਸੀ, ਉਹ ਨਗਰ ਨੂੰ ਹਵਾਲੇ ਕੀਤਾ। ਅੱਗੇ ਵੀ ਜਿਸ ਤਰ੍ਹਾਂ ਦੀ ਕੋਈ ਹੋਰ ਲੋੜ ਪੈਂਦੀ ਹੈ, ਅਸੀਂ ਨਗਰ ਨਾਲ ਹਰ ਸੁੱਖ ਦੁੱਖ ਦੇ ਵਿੱਚ ਖੜੇ ਹਾਂ। ਕਿਸਾਨ ਭਰਾ ਤੇ ਮਜ਼ਦੂਰ ਭਰਾ ਦਿਨ ਰਾਤ ਲੱਗੇ ਹੋਏ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚ। ਉਹ ਬੜਾ ਸਮਾਂ ਹੁੰਦਾ, ਮੈਂ ਕਹੂੰਗਾ ਦੇਖੋ ਬੜਾ ਇੱਥੇ ਤੀਹ ਤੀਹ ਫੁੱਟ ਪਾਣੀ ਦੇ ਵਿੱਚ ਜਾ ਕੇ ਸਾਡੇ ਭਰਾ ਆਪਣੀ ਜਾਨ, ਮੈਂ ਕਹਿ ਸਕਦਾ ਵੀ ਜੋਖਮਾਂ ਦੇ ਵਿੱਚ ਪਾ ਕੇ ਲੱਗੇ ਹੋਏ ਨੇ। ਤਾਂ ਮੈਂ ਕੋਈ ਸ਼ਬਦ ਨਹੀਂ ਮੇਰੇ ਕੋਲੇ ਮੈਂ ਇਹਨਾਂ ਦਾ ਕਿਵੇਂ ਧੰਨਵਾਦ ਕਰਾਂ। ਫਿਰ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਪਿਛਲੀ ਵਾਰ ਇੱਥੋਂ ਬੰਨ ਟੁੱਟਿਆ ਸੀ, ਉੱਥੇ ਹੀ ਐਤਕੀ ਰੋੜਕੀ ਪਿੰਡ ਨੇ ਝੰਡਾ ਖੁਰਦ, ਸਰਦੂਲਗੜ੍ਹ, ਸਾਰੇ ਮੈਂ ਕਹਿੰਦਾ ਜਿੱਥੋਂ ਜਿੱਥੋਂ ਘੱਗਰ ਲੰਘ ਰਿਹਾ, ਸਾਹਮਣੇ ਹਰਿਆਣਾ, ਸਾਰਿਆਂ ਨੇ ਪੂਰੀ ਜੀ ਜਾਨ ਨਾਲ ਕਿਸਾਨ ਮਜ਼ਦੂਰਾਂ ਕਿਸਾਨਾਂ ਦੀ ਫਸਲ ਤੇ ਮਜ਼ਦੂਰਾਂ ਦੇ ਘਰ ਬਚਾਉਣ ਦਾ ਇੱਕ ਵੱਡਾ ਉਪਰਾਲਾ ਤੇ ਵੱਡਾ ਯਤਨ ਕੀਤਾ ਹੋਇਆ। ਮੈਂ ਸਾਰੇ ਨਗਰ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਸਭ ਦਾ ਮੈਂ ਕਹੂੰਗਾ ਕਿ ਰੋੜਕੀ ਪਿੰਡ ਦੇ ਵਿੱਚ ਜਿਹੜੇ ਇੱਥੋਂ ਤੱਕ ਮੇਰੀ ਆਵਾਜ਼ ਚੈਨਲ ਰਾਹੀਂ ਜਾਊਗੀ, ਪਿਛਲੀ ਵਾਰ ਇੱਥੋਂ ਵੱਡਾ ਨੁਕਸਾਨ ਹੋਇਆ ਸੀ ਤੇ ਆਪਾਂ ਆਪਣੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਹੌਸਲਾ ਦਈਏ, ਉਹਨਾਂ ਨਾਲ ਖੜੀਏ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਅੱਗੇ ਵੀ ਜੇ ਕੋਈ ਹੋਰ ਲੋੜ ਪਊਗੀ ਹਰ ਤਰ੍ਹਾਂ ਅਸੀਂ ਰੋੜਕੀ ਤੇ ਸਾਡੇ ਕਿਸਾਨ ਮਜ਼ਦੂਰ ਭਰਾ ਜਿਨ੍ਹਾਂ ਨੇ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਪਾਣੀ ਦੇ ਵਿੱਚ ਦਿਨ ਰਾਤ ਕੰਮ ਕਰ ਰਹੇ ਆ, ਕਿਉਂਕਿ ਤੀਹ ਫੁੱਟ ਪਾਣੀ ਚੱਲ ਰਿਹਾ, ਬੜੀ ਨਾਜ਼ੁਕ ਸਥਿਤੀ ਚੋਂ ਪੰਜਾਬ ਲੰਘ ਰਿਹਾ। ਤੇ ਮੈਂ ਕਹਿ ਸਕਦਾ ਵੀ ਜਿਹੜੇ ਸਾਡੇ ਸਾਥੀ ਬਾਹਰ ਬੈਠੇ ਨੇ, ਉਹ ਵੀ ਸਿੱਧੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਆ ਕੇ ਸਰਪੰਚਾਂ ਦੇ, ਮੈਂਬਰਾਂ ਦੇ ਅਕਾਊਂਟ ਲੈ ਕੇ ਜਿੰਨੀ ਕੋਈ ਮਦਦ ਕਰ ਸਕਦਾ, ਇਹ ਸਾਡੇ ਭਰਾਵਾਂ ਦੀ ਜ਼ਰੂਰ ਮਦਦ ਕਰਨੀ ਬਣਦੀ ਹੈ, ਕਿਉਂਕਿ ਪਿਛਲੀ ਵਾਰ ਤਾਂ ਝੋਨਾ ਛੋਟਾ ਸੀ, ਦੁਬਾਰਾ ਲੱਗ ਗਿਆ, ਤੇ ਐਤਕੀ ਨੁਕਸਾਨ ਹੋ ਗਿਆ, ਉਹ ਨੁਕਸਾਨ ਦੀ ਭਰਪਾਈ ਨਹੀਂ ਹੋਣੀ, ਕਿਉਂਕਿ ਅਸੀਂ ਉਹ ਦੌਰ ਵੀ ਦੇਖਿਆ ਜਦੋਂ ਫਿਰ ਬਾਅਦ ਚ ਖੁਦਕੁਸ਼ੀਆਂ ਦਾ ਰਾਹ ਸਾਡੇ ਕਿਸਾਨ ਮਜ਼ਦੂਰ ਚੁਣਦੇ ਨੇ। ਕੁਦਰਤ ਅੱਗੇ ਕਾਮਨਾ ਕਰਦੇ ਹਾਂ ਕਿ ਸੁੱਖ ਸ਼ਾਂਤੀ ਰਵੇ, ਕਿਤੇ ਵੀ ਕੋਈ ਬੰਨ ਕਮਜ਼ੋਰ ਨਾ ਹੋਵੇ, ਕਿਉਂਕਿ ਕੁਦਰਤ ਹੀ ਸੰਜੋਗ ਕਰ ਸਕਦੀ ਹੈ। ਜੇ ਮੀਂਹ ਪੈਂਦਾ ਰਿਹਾ, ਦੋ ਦਿਨ ਹੋ ਗਏ ਲਗਾਤਾਰ, ਅੱਜ ਨਹੀਂ ਪਿਆ, ਤਾਂ ਦੋ ਦਿਨਾਂ ਦਾ ਕੰਮ ਨਹੀਂ ਚੱਲਿਆ। ਇਸ ਕਰਕੇ ਮੈਂ ਫਿਰ ਮੇਰੇ ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।